ਅਕਾਲ ਦੋਸਤੋ, ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਆ ਇੱਕ ਵਾਰੀ ਫੇਰ ਪਿਓਰ ਗਲੇਸ ਕਾਟਨ ਦੇ ਵਿੱਚ। ਬਹੁਤ ਸੋਹਣਾ, ਬਹੁਤ ਹੀ ਪਿਆਰਾ, ਟੋਟਲੀ ਨਾਲ ਥ੍ਰੈਡ ਦਾ ਵਰਕ ਦੇ ਨਾਲ ਹੈਂਡ ਵਰਕ ਵੀ ਕੀਤਾ ਹੋਇਆ ਜੇ। ਬਹੁਤ ਸੋਹਣਾ ਪੰਜ ਮੀਟਰ ਆਲ ਓਵਰ ਸੂਟ ਆਏਗਾ, ਮਸਟਰਡ ਕਲਰ ਦੇ ਵਿੱਚ ਆ। ਕਿਆਮਤ ਜੀ ਚੀਜ਼ ਲੈ ਕੇ ਆਏ ਆ। ਬੜਾ ਪਿਆਰਾ ਘੇਰਾ ਵੀ ਦੇਖੋ ਕਿੱਡਾ ਪਿਆਰਾ ਜਿਹਾ ਬਣਿਆ ਹੋਇਆ ਜੇ। ਨਾਲ ਆਏਗਾ ਵੇਲ ਵਾਲਾ ਪਿਓਰ ਦਾ ਪ੍ਰਿੰਟਡ ਦੁਪੱਟਾ, ਸਰਦਾਰਾਂ ਵਾਲਾ ਜਿਹੜਾ ਖੁੱਲਾ ਸਾਈਜ਼ ਢਾਈ ਮੀਟਰ ਦਾ ਦੁਪੱਟਾ ਹੈਗਾ ਜੇ, ਪ੍ਰਿੰਟਡ ਦੁਪੱਟਾ ਆਏਗਾ, ਬੜਾ ਸੋਹਣਾ, ਬਹੁਤ ਹੀ ਪਿਆਰਾ। ਨਾਲ ਆਣਗੇ ਬੜੇ ਪਿਆਰੇ ਇਹਦੇ ਬਾਟਮ ਤੇ ਵਰਕ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜੇ। ਠੀਕ ਹੈ ਜੀ, ਪੰਜ ਮੀਟਰ ਆਲ ਓਵਰ ਸੂਟ ਆਏਗਾ, ਬਹੁਤ ਸੋਹਣਾ ਜਿਹਾ, ਬਹੁਤ ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ ਜੇ। ਰੱਖੜੀ ਦੀ ਆਫਰ 'ਚ ਲਗਾਤਾ ਜੇ। ਸੂਟ ਦਾ ਪ੍ਰਾਈਸ ਐਕਚੁਅਲ ਜੇ ਹੈਗਾ ਜੇ ਅਠਾਰਾਂ ਸੌ ਪੰਜਾਹ ਰੁਪਏ, ਬਟ ਭਰਾ ਤੁਹਾਡੇ ਨੇ ਜਿਹੜਾ ਕਿ ਆਲਮੋਸਟ ਤੀਹ ਤੋਂ ਪੈਂਤੀ ਪਰਸੈਂਟ ਆਫ ਦੇ ਵਿੱਚ ਕਰ ਦਿੱਤਾ ਜੇ। ਪ੍ਰਾਈਸ ਆਏਗਾ ਬੜਾ ਪਿਆਰਾ, ਬਹੁਤ ਹੀ ਮਿੱਠਾ ਜਿਹਾ, ਸਿਰਫ ਤੇਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਪ੍ਰਿੰਟਡ ਦੁਪੱਟੇ ਦੇ ਨਾਲ। ਹੁਣ ਦਿਖਾਣੇ ਤੁਹਾਨੂੰ ਇਹਦੇ ਕਲਰ, ਕਲਰ ਦਿਖਾ ਬੜਾ ਤੇ ਕਿਹੜੇ ਕਿਹੜੇ ਕਲਰ ਆ। ਇੱਕ ਆਏਗਾ ਜੀ ਇਹਦਾ ਵਿੱਚ ਬਹੁਤ ਸੋਹਣਾ ਤਾਂਬਾ ਕਲਰ, ਰਸਟ ਕਲਰ ਕਹਿ ਸਕਦੇ ਆ। ਠੀਕ ਆ, ਨੈਕਸਟ ਕਲਰ ਆ ਗਿਆ ਜੇ ਵਾਈਨ ਕਲਰ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਨੈਕਸਟ ਕਲਰ ਆ ਗਿਆ ਜੇ ਬਹੁਤ ਸੋਹਣਾ ਬਲੈਕ ਕਲਰ, ਔਰ ਜਿਹੜਾ ਲਾਸਟ ਕਲਰ ਆ ਉਹ ਸਭ ਤੋਂ ਸੋਹਣਾ ਸੀ ਗ੍ਰੀਨ ਕਲਰ। ਪੰਜ ਕਲਰ ਦਾ ਚਾਰਟ ਆ, ਬਹੁਤ ਪਿਆਰਾ, ਬਹੁਤ ਸੋਹਣਾ। ਚੈੱਕ ਕਰੋ ਜੀ, ਡਿਜ਼ਾਈਨਰ ਸੂਟ ਆ, ਪੰਜ ਮੀਟਰ ਆਲ ਓਵਰ ਸੂਟ ਆ ਗਿਆ ਜੇ, ਬਹੁਤ ਸੋਹਣਾ ਜਿਹਾ ਹੈਂਡ ਵਰਕ ਦੇ ਨਾਲ ਕਿਆਮਤ ਜੀ ਚੀਜ਼ ਬਣਾਈ ਆ।
ਲਖਾ ਨ ਜਾਈ
ਹੋਰ ਇਦਾਂ ਦੇ ਡਿਜ਼ਾਈਨ ਵੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਂਦੇ ਰਵਾਂਗੇ ਨਵੇਂ ਡਿਜ਼ਾਈਨ ਨਵੀਂ ਵੀਡੀਓ ਦੇ ਵਿੱਚ। ਮਿਲਦੇ ਹਾਂ ਅਗਲੇ ਸਾਡੇ ਚੈਨਲ ਦੇ ਨਾਲ, ਮਿਲਦੇ ਹਾਂ ਅਗਲੀ ਵੀਡੀਓ ਦੇ। Till then, bye bye, take care, have nice day. ਸਤਿ ਸ਼੍ਰੀ ਅਕਾਲ ਜੀ।